ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਤੋ ਕਿਰਪਾ ਤੇ ਮਾਰਗ ਪਾਈਐ, ਪ੍ਰਭ ਕਿਰਪਾ ਤੇ ਨਾਮ ਧਿਆਈਐ। ਪ੍ਰਭ ਕਿਰਪਾ ਤੇ ਬੰਧਨ ਛੂਟੈ, ਤੋ ਕਿਰਪਾ ਤੇ ਹਉਮੈ ਟੂਟੈ। ਤੁਮ ਲਾਵੋ ਤੋ ਲਾਗੋ ਸੇਵ, ਹਮ ਤੇ ਕਛੂ ਨ ਹੋਵੈ ਦੇਵ। ਰਹਾਉ। ਤੁਧ ਭਾਵੇ ਤਾ ਗਾਵਾ ਬਾਣੀ, ਤੁਧ ਭਾਵੇ ਤਾਂ ਸੱਚ ਵਖਾਣੀ। ਤੁਧ ਭਾਵੇ ਤਾ ਸਤਿਗੁਰੂ ਮਇਆ, ਸਰਬ ਸੁਖਾਂ ਪ੍ਰਭ ਤੇਰੀ ਦਇਆ। ਜੋ ਤੁਧ ਭਾਵੇ ਸੋ ਨਿਰਮਲ ਕਰਮਾ, ਜੋ ਤੁਧ ਭਾਵੇ ਸੋ ਸਚ ਧਰਮਾ। ਸਰਬ ਨਿਧਾਨ ਗੁਣ ਤੁਮ ਹੀ ਪਾਸ, ਤੂੰ ਸਾਹਿਬ ਸੇਵਕ ਅਰਦਾਸ। ਮਨ ਤਨ ਨਿਰਮਲ ਹੋਏ ਹਰ ਰੰਗ, ਸਰਬ ਸੁਖਾ ਪਾਵੋ ਸਤ ਸੰਗ। ਨਾਮ ਤੇਰੇ ਰਾਹੇ ਮਨ ਰਾਤਾ, ਇਹੋ ਕਲਿਆਣ ਨਾਨਕ ਕਰ ਜਾਤਾ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਆਨ ਰਸਾ ਜੇਤੀ ਹੈ ਚਾਖੀ, ਨਿਮਕ ਨ ਤ੍ਰਿਸ਼ਨਾ ਤੇਰੀ ਲਾਥੀ। ਹਰ ਰਸ ਕਾ ਤੂੰ ਚਾਖੀ ਸਾਦ, ਚਾਖਤ ਹੋਏ ਰਹੇ ਬਿਸਮਾਦ। ਅੰਮ੍ਰਿਤ ਰਸਨਾ ਪੀਓ ਪਿਆਰੀ, ਇਹੋ ਰਸ ਰਾਤੀ ਹੋਏ ਤ੍ਰਿਪਤਾਰੀ। ਰਹਾਉ। ਏ ਜੀਵੇ ਤੂੰ ਰਾਮ ਗੁਣ ਗਾਓ, ਨਿਮਕ ਨਿਮਕ ਹਰ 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 ਧਿਆਓ। ਆਣ ਨ ਸੁਣੀਐ ਕਤੂ ਜਾਈਐ, ਸਾਧ ਸੰਗਤ ਵਡ ਭਾਗੀ ਪਾਈਐ। ਆਠ ਪਹਿਰ ਜਿਹਵੇ ਅਰਾਧ, ਈਆ ਹੋਆ ਸਦਾ ਅਗਾਧ। ਈ ਊਹਾ ਸਦਾ ਸੁਹੇਲੀ, ਹਰ ਗੁਣ ਗਾਵਤ ਰਸਣ ਅਮੋਲੀ। ਬਨਸਪਤੀ ਮੌਲੀ ਫਲ ਫੁੱਲ ਪੇਡੀ, ਇਹੋ ਰਸ ਰਾਧੀ ਬੋਰ ਨ ਛੋਡੀ। ਆਨ ਨ ਰਸ ਕਸ ਲਵੇ ਨ ਲਾਈ, ਕਉ ਨਾਨਕ ਗੁਰ ਭਏ ਸਹਾਈ। ਗੌੜੀ ਗਵਾਰੇਰੀ ਮਹੱਲਾ ਪੰਜਵਾਂ। ਮਾਨ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਬਸਤਿਆ ਪਾਰ। ਇਸ ਹੀ ਭੀਤਰ ਸੁਣੀਅਤ ਸਾਹੋ, ਕਵਣ ਬਪਾਰੀ ਜਾ ਕਉ ਹਾਂ ਵਸਾਹੋ। ਨਾਮ ਰਤਨ ਕੋ ਕੋ ਬਿਉਹਾਰੀ, ਅੰਮ੍ਰਿਤ ਭੋਜਨ ਰ ਕਰੇ ਆਹਾਰੀ। ਰਹਾਉ। ਮਨ ਤਨ ਅਰਪੀ ਸੇਵ ਕਰੀਜੈ, ਕਵਣ ਸੋ ਜੁਗਤ ਜਿਤ ਘਰ ਭੀਜੈ। ਪਾਏ ਲਗੋ ਤਜ ਮੇਰਾ ਤੀਰੈ, ਕਵਣ ਸੁਜਾਣੋ ਜੋ ਸੌਦਾ ਜੋਰੈ। ਮੈਲ ਸਾਕਾ ਕਿਣ ਬਿਦ ਪਾਵੇ, ਕਵਣ ਸੁ ਬਿਦ ਜਿਤ ਪੀਤਰ ਬੁਲਾਵੇ। ਤੂੰ ਵੱਡ ਸਾਹ ਜਾ ਕੇ ਕੋਟ ਵਣਜਾਰੀ, ਕਵਣ ਸੁ ਦਾਤਾ ਲੇ ਸੰਚਾਰੀ। ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਕਰ ਕਿਰਪਾ ਜਬ ਮੇਲੇ ਸਾਹੀ, ਕਉ ਨਾਨਕ ਗੁਰ ਕੈ ਵਿਸਾਹੀ। ਰੈਣ ਦਿਨਸ ਰਹੀ ਇਕ ਰੰਗਾ, ਪ੍ਰਭ ਕੋ ਜਾਣੇ ਸਦ ਹੀ ਸੰਗਾ।
ਠਾਕਰ ਨਾਮ ਕੀਓ ਨਵਰਤਨ, ਤ੍ਰਿਪਤ ਅਘਾਵਨ ਹਰ ਕੈ ਦਰਸ਼ਨ। ਹਰ ਸੰਗ ਰਾਤੇ ਮਨ ਤਨ ਹਰੀ, ਗੁਰ ਪੂਰੇ ਕੀ ਸਰਨੀ ਪਰੇ ਰਹਾਉ। ਚਰਨ ਕਮਲ ਆਤਮ ਆਧਾਰ, ਏਕ ਨਿਹਾਰੇ ਆਗਿਆਕਾਰ। ਏਕੋ ਬਣ ਜੇ ਏਕੋ ਬਿਵਹਾਰੀ, ਅਵਰ ਨ ਜਾਣੇ ਬਿਨ ਨਿਰੰਕਾਰੀ। ਹਰ ਕ ਸੋਗ ਦੂਹੂੰ ਤੀ ਮੁਕਤੀ, ਸਦਾ ਲਪਤ ਜੋਗੇ ਅਰ ਜੁਗਤੀ। ਦਿਸ ਸਭ ਮੈਂ ਸਭ ਤੀ ਰਹਤੀ, ਪਾਰ ਬਰਮ ਕਾ ਧਿਆਨ ਧਰਤੀ। ਸੰਤਨ ਕੀ ਮਹਿਮਾ ਕੌਣ ਵਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਪਰ ਬਰਮ ਮੋਇ ਕਿਰਪਾ ਕੀਜੈ, ਧੂਰ ਸੰਤਨ ਕੀ ਨਾਨਕ ਦੀਜੈ। ਤੁਧ ਭਾਵੇ ਤਾ ਗਾਵਾ ਬਾਣੀ, ਤੁਧ ਭਾਵੇ ਤਾਂ ਸੱਚ ਵਖਾਣੀ। ਤੁਧ ਭਾਵੇ ਤਾਂ ਸਤਿਗੁਰੂ ਮਇਆ, ਸਰਬ ਸੁਖਾਂ ਪ੍ਰਭ ਤੇਰੀ ਦਇਆ। ਜੋ ਤੁਧ ਭਾਵੇ ਸੋ ਨਿਰਮਲ ਕਰਮਾ, ਜੋ ਤੁਧ ਭਾਵੇ ਸੋ ਸਚ ਧਰਮਾ। ਸਰਬ ਨਿਧਾਨ ਗੁਣ ਤੁਮ ਹੀ ਪਾਸ, ਤੂੰ ਸਾਹਿਬ ਸੇਵਕ ਅਰਦਾਸ। ਮਨ ਤਨ ਨਿਰਮਲ ਹੋਏ ਹਰ ਰੰਗ, ਸਰਬ ਸੁਖਾ ਪਾਵੋ ਸਤ ਸੰਗ। ਨਾਮ ਤੇਰੇ ਰਾਹੇ ਮਨ ਰਾਤਾ, ਇਹੋ ਕਲਿਆਣ ਨਾਨਕ ਕਰ ਜਾਤਾ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਆਨ ਰਸਾ ਜੇਤੀ ਹੈ ਚਾਖੀ, ਨਿਮਕ ਨ ਤ੍ਰਿਸ਼ਨਾ ਤੇਰੀ ਲਾਥੀ।
ਹਰ ਰਸ ਕਾ ਤੂੰ ਚਾਖੇ ਸਾਦ, ਚਾਖਤ ਹੋਏ ਰਹੇ ਬਿਸਮਾਦ। ਅੰਮ੍ਰਿਤ ਰਸਨਾ ਪੀਓ ਪਿਆਰੀ, ਇਹੋ ਰਸ ਰਾਤੀ ਹੋਏ ਤ੍ਰਿਪਤਾਰੀ। ਰਹਾਉ। ਏ ਜੀਵੇ ਤੂੰ ਰਾਮ ਗੁਣ ਗਾਓ, ਨਿਮਕ ਨਿਮਕ ਹਰ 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 ਧਿਆਓ। ਆਣ ਨ ਸੁਣੀਐ ਕਤੂ ਜਾਈਐ, ਸਾਧ ਸੰਗਤ ਵਡ ਭਾਗੀ ਪਾਈਐ। ਆਠ ਪਹਿਰ ਜਿਹਵੇ ਅਰਾਧ, ਈਆ ਹੋਆ ਸਦਾ ਅਗਾਧ। ਈ ਊਹਾ ਸਦਾ ਸੁਹੇਲੀ, ਹਰ ਗੁਣ ਗਾਵਤ ਰਸਣ ਅਮੋਲੀ। ਬਨਸਪਤੀ ਮੌਲੀ ਫਲ ਫੁੱਲ ਪੇਡੀ, ਇਹੋ ਰਸ ਰਾਤੀ ਬੋਰ ਨ ਛੋਡੀ। ਆਣ ਨ ਰਸ ਕਸ ਲਵੇ ਨ ਲਾਈ, ਕਉ ਨਾਨਕ ਗੁਰ ਭਏ ਸਹਾਈ। ਗੌੜੀ ਗਵਾਰੇਰੀ ਮਹੱਲਾ ਪੰਜਵਾਂ। ਮਾਨ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਬਸਤਿਆ ਪਾਰ। ਇਸ ਹੀ ਭੀਤਰ ਸੁਣੀਅਤ ਸਾਹੋ, ਕਵਣ ਬਪਾਰੀ ਜਾ ਕਉ ਹਾਂ ਵਸਾਹੋ। ਨਾਮ ਰਤਨ ਕੋ ਕੋ ਬਿਉਹਾਰੀ, ਅੰਮ੍ਰਿਤ ਭੋਜਨ ਰ ਕਰੇ ਆਹਾਰੀ। ਰਹਾਉ। ਮਨ ਤਨ ਅਰਪੀ ਸੇਵ ਕਰੀਜੈ, ਕਵਣ ਸੋ ਜੁਗਤ ਜਿਤ ਘਰ ਭੀਜੈ। ਪਾਏ ਲਗੋ ਤਜ ਮੀਰਾ ਤੀਰੇ, ਕਵਣ ਸੁਜਣ ਜੋ ਸੌਦਾ ਜੋਰੇ। ਮੈਲ ਸਾਕਾ ਕਿਣ ਬਿਦ ਪਾਵੇ, ਕਵਣ ਸੁਬਿਦ ਜਿਤ ਪੀਤਰ ਬੁਲਾਵੇ। ਤੂੰ ਵੱਡ ਸਾਹ ਜਾ ਕੇ ਕੋਟ ਵਣਜਾਰੀ, ਕਵਣ ਸੁ ਦਾਤਾ ਲੇ ਸੰਚਾਰੀ। ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਕਰ ਕਿਰਪਾ ਜਬ ਮੇਲੇ ਸਾਹੀ, ਕਉ ਨਾਨਕ ਗੁਰ ਕੈ ਵਿਸਾਹੀ। ਰੈਣ ਦਿਨਸ ਰਹੀ ਇਕ ਰੰਗਾ, ਪ੍ਰਭ ਕੋ ਜਾਣੇ ਸਦ ਹੀ ਸੰਗਾ। ਠਾਕਰ ਨਾਮ ਕੀਓ ਨਵਰਤਨ, ਤ੍ਰਿਪਤ ਅਘਾਵਨ ਹਰ ਕੈ ਦਰਸ਼ਨ। ਹਰ ਸੰਗ ਰਾਤੇ ਮਨ ਤਨ ਹਰੀ, ਗੁਰ ਪੂਰੇ ਕੀ ਸਰਨੀ ਪਰੇ ਰਹਾਉ। ਚਰਨ ਕਮਲ ਆਤਮ ਆਧਾਰ, ਏਕ ਨਿਹਾਰੇ ਆਗਿਆਕਾਰ। ਏਕੋ ਬਣ ਜੇ ਏਕੋ ਬਿਵਹਾਰੀ, ਅਵਰ ਨ ਜਾਣੇ ਬਿਨ ਨਿਰੰਕਾਰੀ। ਹਰ ਕ ਸੋਗ ਦੂਹੂੰ ਤੀ ਮੁਕਤੀ, ਸਦਾ ਲਪਤ ਜੋਗੇ ਅਰ ਜੁਗਤੀ। ਦਿਸ ਸਭ ਮੈਂ ਸਭ ਤੀ ਰਹਤੀ, ਪਾਰ ਬ੍ਰਹਮ ਕਾ ਧਿਆਨ ਧਰਤੀ। ਸੰਤਨ ਕੀ ਮਹਿਮਾ ਕੌਣ ਵਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਪਰ ਬ੍ਰਹਮ ਮੋਇ ਕਿਰਪਾ ਕੀਜੈ, ਧੂਰ ਸੰਤਨ ਕੀ ਨਾਨਕ ਦੀਜੈ। ਤੁਧ ਭਾਵੇ ਤਾ ਗਾਵਾ ਬਾਣੀ, ਤੁਧ ਭਾਵੇ ਤਾਂ ਸੱਚ ਵਖਾਣੀ। ਤੁਧ ਭਾਵੇ ਤਾਂ ਸਤਿਗੁਰੂ ਮਇਆ, ਸਰਬ ਸੁਖਾਂ ਪ੍ਰਭ ਤੇਰੀ ਦਇਆ। ਜੋ ਤੁਧ ਭਾਵੇ ਸੋ ਨਿਰਮਲ ਕਰਮਾ, ਜੋ ਤੁਧ ਭਾਵੇ ਸੋ ਸਚ ਧਰਮਾ।
ਸਰਬ ਨਿਧਾਨ ਗੁਣ ਤੁਮ ਹੀ ਪਾਸ, ਤੂੰ ਸਾਹਿਬ ਸੇਵਕ ਅਰਦਾਸ। ਮਨ ਤਨ ਨਿਰਮਲ ਹੋਏ ਹਰ ਰੰਗ, ਸਰਬ ਸੁਖਾ ਪਾਵੋ ਸਤ ਸੰਗ। ਨਾਮ ਤੇਰੇ ਰਾਹੇ ਮਨ ਰਾਤਾ, ਇਹੋ ਕਲਿਆਣ ਨਾਨਕ ਕਰ ਜਾਤਾ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਆਨ ਰਸਾ ਜੇਤੀ ਹੈ ਚਾਖੀ, ਨਿਮਕ ਨ ਤ੍ਰਿਸ਼ਨਾ ਤੇਰੀ ਲਾਥੀ। ਹਰ ਰਸ ਕਾ ਤੂੰ ਚਾਖੀ ਸਾਦ, ਚਾਖਤ ਹੋਏ ਰਹੇ ਬਿਸਮਾਦ। ਅੰਮ੍ਰਿਤ ਰਸਨਾ ਪੀਓ ਪਿਆਰੀ, ਇਹੋ ਰਸ ਰਾਤੀ ਹੋਏ ਤ੍ਰਿਪਤਾਰੀ। ਰਹਾਉ। ਏ ਜੀਵੇ ਤੂੰ ਰਾਮ ਗੁਣ ਗਾਓ, ਨਿਮਕ ਨਿਮਕ ਹਰ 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 ਧਿਆਓ। ਆਣ ਨ ਸੁਣੀਐ ਕਤੂ ਜਾਈਐ, ਸਾਧ ਸੰਗਤ ਹੋ ਵਡ ਭਾਗੀ ਪਾਈਐ। ਆਠ ਪਹਿਰ ਜਿਹਵੇ ਅਰਾਧ, ਈਆ ਹੋਆ ਸਦਾ ਅਗਾਧ। ਈ ਊਹਾ ਸਦਾ ਸੁਹੇਲੀ, ਹਰ ਗੁਣ ਗਾਵਤ ਰਸਣ ਅਮੋਲੀ। ਬਨਸਪਤੀ ਮੌਲੀ ਫਲ ਫੁੱਲ ਪੇਡੇ, ਇਹੋ ਰਸ ਰਾਤੀ ਬੋਰ ਨ ਛੋਡੀ। ਆਣ ਨ ਰਸ ਕਸ ਲਵੇ ਨ ਲਾਈ, ਕਉ ਨਾਨਕ ਗੁਰ ਭਏ ਸਹਾਈ। ਗੌੜੀ ਗਵਾਰੇਰੀ ਮਹੱਲਾ ਪੰਜਵਾਂ। ਮਾਨ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਬਸਤਿਆ ਪਾਰ। ਇਸ ਹੀ ਭੀਤਰ ਸੁਣੀਅਤ ਸਾਹੋ, ਕਵਣ ਬਪਾਰੀ ਜਾ ਕਉ ਹਾਂ ਵਸਾਹੋ। ਨਾਮ ਰਤਨ ਕੋ ਕੋ ਬਿਉਹਾਰੀ। ਅੰਮ੍ਰਿਤ ਭੋਜਨ ਰ ਕਰੇ ਆਹਾਰੀ। ਰਹਾਉ। ਮਨ ਤਨ ਅਰਪੀ ਸੇਵ ਕਰੀਜੈ। ਕਵਣ ਸੋ ਜੁਗਤ ਜਿਤ ਘਰ ਭੀਜੈ। ਪਾਏ ਲਗੋ ਤਜ ਮੇਰਾ ਤੀਰੈ। ਕਵਣ ਸੁਜਾਣੋ ਜੋ ਸੌਦਾ ਜੋਰੈ। ਮੈਲ ਸਾਕਾ ਕਿਣ ਬਿਦ ਪਾਵੇ। ਕਵਣ ਸੁ ਬਿਦ ਜਿਤ ਪੀਤਰ ਬੁਲਾਵੇ। ਤੂੰ ਵੱਡ ਸਾਹ ਜਾ ਕੇ ਕੋਟ ਵਣਜਾਰੀ। ਕਵਣ ਸੁ ਦਾਤਾ ਲੇ ਸੰਚਾਰੀ। ਖੋਜਤ ਖੋਜਤ ਨਿਜ ਘਰ ਪਾਇਆ। ਅਮੋਲ ਰਤਨ ਸਾਚ ਦਿਖਲਾਇਆ। ਕਰ ਕਿਰਪਾ ਜਬ ਮੇਲੇ ਸਾਹੀ। ਕਉ ਨਾਨਕ ਗੁਰ ਕੈ ਵਿਸਾਹੀ। ਰੈਣ ਦਿਨਸ ਰਹੀ ਇਕ ਰੰਗਾ। ਪ੍ਰਭ ਕੋ ਜਾਣੇ ਸਦ ਹੀ ਸੰਗਾ। ਠਾਕਰ ਨਾਮ ਕੀਓ ਨਵਰਤਨ। ਤ੍ਰਿਪਤ ਅਘਾਵਨ ਹਰ ਕੈ ਦਰਸ਼ਨ। ਹਰ ਸੰਗ ਰਾਤੇ ਮਨ ਤਨ ਹਰੀ। ਗੁਰ ਪੂਰੇ ਕੀ ਸਰਨੀ ਪਰੇ। ਰਹਾਉ। ਚਰਨ ਕਮਲ ਆਤਮ ਆਧਾਰ। ਏਕ ਨਿਹਾਰੇ ਆਗਿਆਕਾਰ। ਏਕੋ ਬਣਜ ਏਕੋ ਬਿਵਹਾਰੀ। ਅਵਰ ਨ ਜਾਣੇ ਬਿਨ ਨਿਰੰਕਾਰੀ। ਹਰਖ ਸੋਗ ਦੂਹੂੰ ਤੇ ਮੁਕਤੀ। ਸਦਾ ਲਪਤ ਜੋਗੇ ਅਰ ਜੁਗਤੀ। ਦਿਸ ਸਭ ਮੈਂ ਸਭ ਤੀ ਰਹਤੀ। ਪਾਰ ਬ੍ਰਹਮ ਕਾ ਧਿਆਨ ਧਰਤੀ। ਸੰਤਨ ਕੀ ਮਹਿਮਾ ਕੌਣ ਵਖਾਨੋ। ਅਗਾਧ ਬੋਧ ਕਿਛ ਮਿਤ ਨਹੀਂ ਜਾਣੋ।
ਪਰ ਬ੍ਰਹਮ ਮੋਇ ਕਿਰਪਾ ਕੀਜੈ, ਧੂਰ ਸੰਤਨ ਕੀ ਨਾਨਕ ਦੀਜੈ। ਤੁਧ ਭਾਵੇ ਤਾ ਗਾਵਾ ਬਾਣੀ, ਤੁਧ ਭਾਵੇ ਤਾਂ ਸੱਚ ਵਖਾਣੀ। ਤੁਧ ਭਾਵੇ ਤਾ ਸਤਿਗੁਰੂ ਮਇਆ, ਸਰਬ ਸੁਖਾਂ ਪ੍ਰਭ ਤੇਰੀ ਦਇਆ। ਜੋ ਤੁਧ ਭਾਵੇ ਸੋ ਨਿਰਮਲ ਕਰਮਾ, ਜੋ ਤੁਧ ਭਾਵੇ ਸੋ ਸਚ ਧਰਮਾ। ਸਰਬ ਨਿਧਾਨ ਗੁਣ ਤੁਮ ਹੀ ਪਾਸ, ਤੂੰ ਸਾਹਿਬ ਸੇਵਕ ਅਰਦਾਸ। ਮਨ ਤਨ ਨਿਰਮਲ ਹੋਏ ਹਰ ਰੰਗ, ਸਰਬ ਸੁਖਾ ਪਾਵੋ ਸਤ ਸੰਗ। ਨਾਮ ਤੇਰੇ ਰਾਹੇ ਮਨ ਰਾਤਾ, ਇਹੋ ਕਲਿਆਣ ਨਾਨਕ ਕਰ ਜਾਤਾ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਆਨ ਰਸਾ ਜੇਤੀ ਹੈ ਚਾਖੀ, ਨਿਮਕ ਨ ਤ੍ਰਿਸ਼ਨਾ ਤੇਰੀ ਲਾਥੀ। ਹਰ ਰਸ ਕਾ ਤੂੰ ਚਾਖੀ ਸਾਦ, ਚਾਖਤ ਹੋਏ ਰਹੇ ਬਿਸਮਾਦ। ਅੰਮ੍ਰਿਤ ਰਸਨਾ ਪੀਓ ਪਿਆਰੀ, ਇਹੋ ਰਸ ਰਾਤੀ ਹੋਏ ਤ੍ਰਿਪਤਾਰੀ। ਰਹਾਉ। ਏ ਜੀਵੇ ਤੂੰ ਰਾਮ ਗੁਣ ਗਾਓ, ਨਿਮਕ ਨਿਮਕ ਹਰ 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 ਧਿਆਓ। ਆਣ ਨ ਸੁਣੀਐ ਕਤੂ ਜਾਈਐ, ਸਾਧ ਸੰਗਤ ਵਡ ਭਾਗੀ ਪਾਈਐ। ਆਠ ਪਹਿਰ ਜਿਹਵੇ ਅਰਾਧ, ਈਆ ਹੋਆ ਸਦਾ ਅਗਾਧ। ਈ ਊਹਾ ਸਦਾ ਸੁਹੇਲੀ, ਹਰ ਗੁਣ ਗਾਵਤ ਰਸਣ ਅਮੋਲੀ।
ਬਨਸਪਤੀ ਮੌਲੀ ਫਲ ਫੁੱਲ ਪੇਡੀ, ਇਹੋ ਰਸ ਰਾਧੀ ਬੋਰ ਨ ਛੋਡੀ। ਆਨ ਨ ਰਸ ਕਸ ਲਵੇ ਨ ਲਾਈ, ਕਉ ਨਾਨਕ ਗੁਰ ਭਏ ਸਹਾਈ। ਗੌੜੀ ਗਵਾਰੇਰੀ ਮਹੱਲਾ ਪੰਜਵਾਂ। ਮਾਨ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਬਸਤਿਆ ਪਾਰ। ਇਸ ਹੀ ਭੀਤਰ ਸੁਣੀਅਤ ਸਾਹੋ, ਕਵਣ ਬਪਾਰੀ ਜਾ ਕਉ ਹਾਂ ਵਸਾਹੋ। ਨਾਮ ਰਤਨ ਕੋ ਕੋ ਬਿਉਹਾਰੀ, ਅੰਮ੍ਰਿਤ ਭੋਜਨ ਰ ਕਰੇ ਆਹਾਰੀ। ਰਹਾਉ। ਮਨ ਤਨ ਅਰਪੀ ਸੇਵ ਕਰੀਜੈ, ਕਵਣ ਸੋ ਜੁਗਤ ਜਿਤ ਘਰ ਭੀਜੈ। ਪਾਏ ਲਗੋ ਤਜ ਮੇਰਾ ਤੀਰੈ, ਕਵਣ ਸੁਜਾਣੋ ਜੋ ਸੌਦਾ ਜੋਰੈ। ਮੈਲ ਸਾਕਾ ਕਿਣ ਬਿਦ ਪਾਵੇ, ਕਵਣ ਸੁ ਬਿਦ ਜਿਤ ਪੀਤਰ ਬੁਲਾਵੇ। ਤੂੰ ਵੱਡ ਸਾਹ ਜਾ ਕੇ ਕੋਟ ਵਣ ਜਾਰੀ, ਕਵਣ ਸੁ ਦਾਤਾ ਲੇ ਸੰਚਾਰੀ। ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਕਰ ਕਿਰਪਾ ਜਬ ਮੇਲੇ ਸਾਹੀ, ਕਉ ਨਾਨਕ ਗੁਰ ਕੈ ਵਿਸਾਹੀ। ਰੈਣ ਦਿਨਸ ਰਹੀ ਇਕ ਰੰਗਾ, ਪ੍ਰਭ ਕੋ ਜਾਣੇ ਸਾਧ ਹੀ ਸੰਗਾ। ਠਾਕਰ ਨਾਮ ਕੀਓ ਨਵਰਤਨ, ਤ੍ਰਿਪਤ ਅਕਾਵਨ ਹਰ ਕੈ ਦਰਸ਼ਨ। ਹਰ ਸੰਗ ਰਾਤੇ ਮਨ ਤਨ ਹਰੀ, ਗੁਰ ਪੂਰੇ ਕੀ ਸਰਨੀ ਪਰੇ ਰਹਾਉ। ਚਰਨ ਕਮਲ ਆਤਮ ਆਧਾਰ, ਏਕ ਨਿਹਾਰੇ ਆਗਿਆਕਾਰ। ਏਕੋ ਬਣਜ ਏਕੋ ਬਿਵਹਾਰੀ, ਅਵਰ ਨ ਜਾਣੇ ਬਿਨ ਨਿਰੰਕਾਰੀ। ਹਰਖ ਸੋਗ ਦੂਹੋਂ ਤੇ ਮੁਕਤੀ, ਸਦਾ ਲਪਤ ਜੋਗੇ ਅਰ ਜੁਗਤੀ। ਦਿਸ ਸਭ ਮੈਂ ਸਭ ਤੀ ਰਹਤੀ, ਪਾਰ ਬ੍ਰਹਮ ਕਾ ਧਿਆਨ ਧਰਤੀ। ਸੰਤਨ ਕੀ ਮਹਿਮਾ ਕੌਣ ਵਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਪਾਰਬ੍ਰਹਮ ਮੋਇ ਕਿਰਪਾ ਕੀਜੈ, ਧੂਰ ਸੰਤਨ ਕੀ ਨਾਨਕ ਦੀਜੈ।